ਯਾਰ ਕਾਲੀ ਚੱਲ ਗਈ ਆ ਇਸ ਸਮੇਂ ਦਿਓ ਕਿ ਹਰ ਟਾਈਮ ਬੜੀ ਮੰਦ ਭਾਗੀ ਗੱਲ ਆ ਔਰ ਬੜੀ ਇਸ ਗੱਲ ਨੂੰ ਹਲਕੇ ਚ ਨਹੀਂ ਲੈਣਾ ਚਾਹੀਦਾ ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਬਾਹਰ ਗੋਲੀ ਚੱਲੀ ਆ ਔਰ ਉਸ ਤੋਂ ਪਹਿਲਾਂ ਨੀਲਮਵਾੜ ਦੇ ਵੀ ਇਸ ਰੋਡ ਦੇ ਭੀੜ ਵਾਲੇ ਨਾਮ ਚ ਇਲਾਕੇ ਚ ਗੋਲੀ ਚੱਲੀ ਆ ਔਰ ਮੈਂ ਤੇ ਹਮਾਰੇ ਅੱਗੇ ਦੁਆ ਕਰਨਾ ਕਿ ਇਹ ਹਮਾਰੇ ਦੀ ਕੋਈ ਦਿੱਤੇ ਦੇ ਨਾਲ ਬਚ ਗਏ ਨੇ ਔਰ ਆਮ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਹਾਲਾਤ ਦਿਨ-ਬਦਨ ਵਿਗੜੇ ਨੇ ਔਰ ਸਰਕਾਰ ਦਾ ਜਿਹੜਾ ਆਪਣਾ ਕੋਈ ਸਟੈਂਡ ਨਾਣ ਕਰਕੇ ਅਫਸਰ ਪੰਗੂ ਹੋਏ ਦੇ ਨੇ ਅਫਸਰ ਬੇਸਹਾਰੇ ਹੋਏ ਦੇ ਨੇ ਔਰ ਅਫਸਰਾਂ ਦੇ ਉੱਤੇ ਕੋਈ ਇਸ ਗੱਲ ਦੇ ਉੱਤੇ ਡਰ ਹੈ ਕਿ ਜੇ ਕੋਈ ਐਕਸ਼ਨ ਲਿਆ ਤਾਂ ਸਰਕਾਰ ਸਾਡੇ ਉੱਤੇ ਨਾ ਐਕਸ਼ਨ ਲਵੇ ਕਿਉਂਕਿ ਸਰਕਾਰ ਦਾ ਫੇਲਿਅਰ ਜਿਹੜਾ ਉਹ ਇਸ ਘਟਨਾ ਨੂੰ ਸਾਹਮਣੇ ਦਰਸਾਉਂਦਾ ਅੱਜ ਹਾਲਾਤ ਜਿਹੜੇ ਆ ਪਿਛਲਾ ਕਾਲਾ ਦੌਰ ਜਿਹੜਾ ਉੱਗਰਵਾਦ ਦਾ ਪੰਜਾਬ ਨੇ ਦੇਖਿਆ ਅੱਜ ਫੇਰ ਉਹ ਵਾਪਸ ਆਉਂਦਾ ਨਜ਼ਰ ਆਂਡਿਆ ਸਰਕਾਰ ਨੂੰ ਤਗੜੇ ਹੱਥਾਂ ਨਾਲ ਨਿਬੜਨਾ ਚਾਹੀਦਾ ਔਰ ਲੋਕਾਂ ਨੇ ਮੰਡਟ ਦਿੱਤਾ ਬੜਾ ਵੱਡਾ ਔਰ ਲੋਕਾਂ ਨੂੰ ਉਮੀਦ ਸੀ ਪੰਜਾਬ ਦੇ ਅੰਦਰ ਸ਼ਹਿਰੀਆਂ ਦਾ ਵਪਾਰੀਆਂ ਦਾ ਜੀਵਨ ਸੁਰੱਖਿਅਤ ਰਹੇਗਾ ਪਰ ਮੈਂ ਸਮਝਦਾ ਨਾ ਕਿ ਇਹ ਸਰਕਾਰ ਦਾ ਫੇਲਿਅਰ ਹੈ ਕਿ ਜਿਹੜਾ ਸਰਵਾਰ ਭਗਵਾਨ ਸਿੰਘ ਮੰਕ ਕਮੇਡੀਅਨ ਸਰਕਾਰ ਜਿਹੜੀ ਹੈ ਉਹ ਨੂੰ ਕਮੇਡੀਅਨ ਚ ਨਾਲ ਹੋਵੇ ਔਰ ਉਹ ਸਰਕਾਰ ਨੂੰ ਸਰਕਾਰ ਸਮਝ ਕੇ ਚਲਾਵੇ ਔਰ ਲੋਕ ਸਮਝ ਚੁੱਕੇ ਨੇ ਔਰ ਲੋਕ ਜਾਣਦੇ ਨੇ ਵੀ ਆਪਣੀ ਜਾਨ ਮਾਲ ਦੀ ਹਾਦਸਾ ਵਾਸਤੇ ਕਿਸ ਤਰ੍ਹਾਂ ਬਚਾਅ ਕਰਨਾ ਕਿ ਨਹੀਂ ਕਰਨਾ ਅੱਜ ਦਿਨੇ ਘਰੋਂ ਨਿਕਲਣ ਵਾਲਾ ਵਿਅਕਤੀ ਘਰ ਸ਼ਾਮ ਨੂੰ ਵਾਪਸ ਜਾਏਗਾ ਕਿ ਨਹੀਂ ਜਾਏਗਾ ਇਹ ਆਮ ਪਾਰਟੀ ਦੀ ਸਰਕਾਰ 'ਚ ਇਹ ਸਾਹਮਣੇ ਦਿਖਦਾ ਨਜ਼ਾਰਾ ਸਰ ਬੈਠੇ ਦੇ ਹਾਂ ਗੱਲਬਾਤ ਕਰ ਰਹੇ ਆਪਸੀ ਇਹ 12ਵਾਂ ਕਰਾਉਂਡ ਫਾਇਰ ਹੋਇਆ ਤੇ ਰਾਉਂਡਸ ਹੁੰਦੇ ਹੀ ਅਸੀਂ ਸਾਰੇ ਥੱਲੇ ਡਾਊਨ ਹੋ ਗਏ ਹਾਂ ਹੋਰ ਵੀ ਰਾਉਂਡ ਹੋ ਸਕਦੇ ਆਪਣੇ ਬਚਾਅ ਲਈ ਕਿ ਤਰੀ ਮਿਸਕੋ ਲਾਉਂ ਆਰੀਆਂ ਕੁਝ ਇਹ ਨਹੀਂ ਉਹ ਹਾਂ ਜੀ ਉਹ ਪਤਾ ਹੀ ਪੁਲਿਸ ਨੂੰ ਆਪਣੇ ਆਪ ਹੀ ਆ ਗਈ ਸੀ ਕਿਨੇ ਨੋਟਿਸ ਗੁਮਾ ਕਰ ਸਰ ਸੀਸੀਟੀਵੀ ਚ ਦੇਖਿਆ ਸਪਲੈਂਡਰ ਦੇ ਦੋ ਦੋ ਨੌਜਵਾਨ ਸਨ 25 ਸਾਲ ਤੋਂ ਘੱਟ ਉਮਰ ਦੇ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸੀ ਬਲੈਕ ਰੰਗ ਦਾ ਉੱਤੇ ਦੋ ਮੁੰਡੇ ਬੈਠੇ ਸੀ ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ ਇੱਕ ਨੇ ਵਾਈਟ ਰੰਗ ਉਹ ਇਹ ਇਹਨਾਂ ਦੇ ਲੋਥਰਾ ਨਰੇਸ਼ ਜੁਲਰਾ ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਦੇ ਭੱਜ ਗਏ ਆ ਅਸੀਂ ਇਸ ਮੌਕੇ ਤੇ ਆ ਗਏ ਆ ਤਤਤੀਸ ਜਾਰੀ ਆ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਆ ਨਾਕੇ ਸ਼ੈਅ ਚਲਵਾਤੇ ਆ ਅਡਜੋਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕਾ ਲਵਾਤੇ ਆ ਤੇ ਉਹਨਾਂ ਦੀ ਦੋਸ਼ੀ ਫੜਨ ਦੀ ਕੋਸ਼ਿਸ਼ ਜਾਰੀ ਨਾਜੀ ਕੋਈ ਜਾਨੀ ਨੁਕਸਾਨ ਨਹੀਂ ਇਹਨਾਂ ਤੇ ਪਹਿਲਾਂ ਵੀ ਇੱਕ ਹਾਈਲਾਈਟ ਸੈਂਟਰ ਤੋਂ ਕੋਲੀ ਚੱਲੀ ਸੀ ਹਾਂ ਪਹਿਲਾਂ ਚੱਲੀ ਸੀ ਉਹ ਸਾਰੇ ਦੋਸ਼ੀ ਫੜੇ ਗਏ ਆ ਜੀ ਸਾਰੇ ਟੋਟਲ ਇਹ ਵੀ ਜਲਦੀ ਫੜੇ ਜਾਣਗੇ ਇਹ ਵੀ ਬਿਲਕੁਲ ਜਲਦੀ ਫੜੇ ਜਾਣਗੇ ਬਿਲਕੁਲ ਨਹੀਂ ਜੀ ਪਿਆਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ ਜਾਦਰ ਹੈ ਜੀ ਬਿਹਾਰ ਨਹੀਂ ਬਣਨ el